ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ ਗਿਆਨੀ ਜੀ, ਇੱਕ ਬੰਦਾ ਡਿੰਗਰਾ ਮਾਰਦਾ ਸੀਗਾ, ਕਹਿੰਦਾ ਕਿ ਫੱਕਰ ਬਣ ਗਿਆ ਜੀ, ਕੋਈ ਪੀਰ ਬਣ ਗਿਆ ਜੀ, ਉਹ ਬਣ ਗਿਆ। ਮੈਂ ਉਹ ਜਹੇਦਾਰ ਨੂੰ ਪੁੱਛਣਾ ਚਾਹਣਾ, ਉਹ ਲਾਹਣਤੀਆ ਲੋਕਾ, ਆ ਗੁਰੂ ਮਹਾਰਾਜ ਜੀ ਦਾ ਅੰਮ੍ਰਿਤਧਾਰੀ ਸਿੱਖ ਆ ਤੇ ਤੁਹਾਡੇ ਵਰਗੇ ਜਥੇਦਾਰ ਜਾਂ ਕੋਈ ਬੰਦੇ ਆ ਡਿੰਗਰਾਂ ਮਾਰਨ ਵਾਲਿਆਂ ਨੂੰ ਇਹਦਾ ਘਰ ਨਹੀਂ ਦੀਂਦਾ ਇਹ ਬੰਦੇ ਨੂੰ। ਅੱਜ ਵੇਖੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਖੜਾ ਕਿ ਜੋ ਸ਼ਰਧਾ ਮੁਤਾਬਕ ਉਹਨੂੰ ਦੇ ਦੇਵੇ ਤੇ ਉਹ ਵਿਚਾਰੇ ਦਾ ਆਪਦਾ ਇਲਾਜ ਹੋ ਜਾਵੇ ਤੇ ਉਹਦੀ ਰੋਟੀ ਪਾਣੀ ਦਾ ਵੀ ਜਰੀਆ ਚੱਲਦਾ ਹੋ ਜੇ। ਮੈਂ ਇਹਨੂੰ ਆਣਾ, ਨਿੰਦਿਆ ਕਰਨੀ ਗੁਰੂ ਗੋਬਿੰਦ ਸਿੰਘ ਨੇ ਕਿਸੇ ਨੂੰ ਸਿਖਾਈ ਨਹੀਂ, ਉਹ ਗੁਰੂ ਮਹਾਰਾਜ ਨੇ ਉਹਨਾਂ ਦੀ ਥਾਪਨਾ ਦੇ ਨਾਲ ਹੀ ਇਹ ਗੁਰੂ ਫੱਕਰ ਬਣੇ ਸੀ ਪਰਮਾਤਮਾ। ਉਹ ਲਾਹਨਤੀਓ, ਕੁਛ ਸ਼ਰਮ ਕਰਿਆ ਕਰੋ। ਆ ਫੱਕਰਾਂ ਦਾ ਦਰਬਾਰ ਆ, ਉਹਦੇ ਦਰ ਤੇ ਖੜੇ ਆ ਸਾਰੇ। ਆ ਵੇਖੋ, ਆ ਬੰਦੇ ਬੈਠੇ ਆ, ਦਸ ਦਸ ਰੁਪਈਏ ਵਿਚਾਰੇ ਦੇ ਕੇ ਜਾਂਦੇ। ਫੱਕਰ ਦੇ ਦਰਬਾਰ ਉੱਤੋਂ, ਇਹ ਕਰਮਾਂ ਵਾਲੇ ਦੇ ਦਰਬਾਰ ਤੋਂ ਪਤਾ ਨਹੀਂ ਕਿੰਨੇ ਘਰਾਂ ਦੇ ਘਰ ਤੁਰਦੇ ਆ ਤੇ ਰੋਟੀ ਪੱਕਦੀ ਆ। ਉਹ ਲਾਹਨਤ ਵੰਡਣ ਵਾਲੇ ਉਹ ਲੋਕੋ, ਤੁਹਾਨੂੰ ਇੰਨੀ ਸਮਝ ਨਹੀਂ ਆ। ਗਿਆਨੀ ਜਹੇਦਾਰ ਆਪਦੇ ਆਪ ਨੂੰ ਚਾਰ ਬੰਦੇ ਤਾੜੀਆਂ ਮਾਰ ਦੇਣ, ਕਹਿ ਦਿੰਦੇ ਜੀ ਇਹ ਫਲਾਨਾ ਨਾਂ ਲਿਖਾ ਲਿਆ ਜੀ, ਇਹ ਫੱਕਰ ਬਣ ਗਿਆ ਜੀ, ਇਹ ਢੌਂਕਾ ਬਣ ਗਿਆ। ਉਹ ਲਾਹਨਤੀਆ, ਵੇਖ ਗੁਰੂ ਘਰ ਦੇ ਸਿੱਖ ਕਿੱਥੇ ਬੈਠੇ ਆ ਤੇ ਕੀ ਕਰਦੇ ਆ ਤੁਸੀਂ ਇਹਨਾਂ ਲਈ, ਠੀਕ ਆ? ਆ ਵੇਖ, ਉਹੀ ਫੱਕਰਾਂ ਦੇ ਦਰਬਾਰ ਉੱਤੇ ਮਹਾਰਾਜ ਦੀ ਆਸ ਲੈ ਕੇ ਆਏ ਆ ਬਾਪੂ ਜੀ, ਠੀਕ ਆ? ਤੇ ਤੁਹਾਡੇ ਵਰਗੇ ਜਥੇਦਾਰਾਂ ਨੂੰ ਇਹ ਪਹਿਲਾਂ ਨਹੀਂ ਦੀਂਦੇ ਬੈਠੇ ਹੋਏ, ਜਿਹੜੇ ਸਿਰਫ ਰੁਪਈਏ ਇਕੱਠੇ ਕਰਨੇ ਜਾਣਦੇ ਆ, ਧਰਮ ਦੇ ਠੇਕੇਦਾਰ, ਠੀਕ ਆ? ਉਹ ਮਹਾਰਾਜ ਦੇ ਦਰਬਾਰ ਤੇ ਖੜਾ, ਇਹ ਗਾਂਹ ਤੋਂ ਭਾਸ਼ਣ ਦੇਣ ਲੱਗੇ ਜਿਆਦੀ ਵਡਿਆਈ ਜਾ ਕੇ ਲੱਗ ਪੈਂਦੇ ਨਿੰਦਿਆ ਕਰਨ ਪੀਰਾਂ ਫਕੀਰਾਂ ਦੀ। ਉਹ ਲਾਹਨਤੀਓ, ਕੋਈ ਸ਼ਰਮ ਕਰਿਆ ਕਰੋ ਵੀਰ ਮੇਰੇ ਬਣ ਕੇ। ਜੋ ਪੀਰਾਂ ਫਕੀਰਾਂ ਵਾਲੇ ਸਾਰੇ ਧਰਮਾਂ ਨੂੰ, ਉਹ ਓੰਕਾਰ ਨੂੰ ਇੱਕ ਸਮਝਣ ਵਾਲੇ, ਵੀਡੀਓ ਨੂੰ ਸ਼ੇਅਰ ਕਰਿਆ ਜੇ ਕਿ ਉਹ ਜਿਹੜਾ ਗਿਆਨੀ ਬੋਲਦਾ ਰਹਿੰਦਾ ਜੀ, ਮੈਂ ਆਖੇ ਫੱਕਰ ਕਹਿਤਾ ਜੀ, ਆ ਫਲਾਨੀ ਨੂੰ ਮੰਨ ਲਿਆ ਜੀ ਢੈਮਕੇ ਨੂੰ। ਪੁੱਛਣਾ ਚਾਹਣਾ ਵੀ ਆ ਤੈਨੂੰ ਗਿਆਨੀ ਜੀ ਦੀਂਦੇ ਨਹੀਂ ਕਿ ਤੁਹਾਨੂੰ ਸਿੱਖ ਸਰਦਾਰ ਕਿਤੇ ਘਰਾਂ 'ਚ ਬੈਠੇ ਵਿਚਾਰੇ ਸਮਾਂ ਬਤੀਤ ਕਰਦੇ ਹੋਏ, ਜਦੋਂ ਸਾਹਮਣੇ ਆ ਜਾਂਦੇ ਆ ਉਦੋਂ ਲੱਗ ਜਾਂਦੇ ਆ ਫਿਰ ਅਸੀਂ ਐ ਕਰਦਾ ਸੀ, ਜਿਉਂ ਕਰਦਾ ਆ। ਉਹੀ ਦਰਬਾਰ ਆ ਫੱਕਰਾਂ ਦਾ ਜਿਹਦੇ ਉੱਤੇ ਸਿੱਖ ਸਰਦਾਰ ਵਿਚਾਰਾ ਖੜਾ ਹੋਇਆ ਏ ਤੇ ਆਪਦੀ ਰੋਟੀ ਲਈ ਬੈਠਾ ਹੋਇਆ ਵੀ ਕੋਈ ਬੰਦਾ ਆਵੇ, ਚਲੋ ਹਮਦਰਦੀ ਨਾਲ ਕੋਈ ਚਾਰ ਪੈਸੇ ਦੇ ਜਾਵੇ। ਦੱਬ ਕੇ ਸ਼ੇਅਰ ਕਰਿਆ ਜੇ, ਠੀਕ ਆ? ਉਹ ਕਵਿਸ਼ਰੀ ਭਾਈ ਜਿਹੜਾ ਬੋਲਦਾ, ਉਹਦੇ ਤਾਈਂ ਇਹ ਵੀਡੀਓ ਜਾਣੀ ਚਾਹੀਦੀ ਆ, ਜਿਹੜਾ ਉਸ ਦਿਨ ਫੱਕਰਾਂ ਲਈ ਬੋਲਿਆ ਸੀਗਾ ਜੀ ਫਲਾਨਾ ਜੀ, ਉਹ ਢਮਕਾ, ਇਹ ਜਿਉਂ ਆ ਜੀ, ਆਏ ਆ। ਆ ਵੇਖੋ ਸਰਦਾਰ ਵੀ ਉੱਥੇ ਨੇ ਤੇ ਆ ਸਾਰੇ ਸਰਦਾਰਾਂ ਦੇ ਭਾਈ ਵੀ ਉੱਥੇ ਬੈਠੇ ਨੇ, ਜਿਹੜੇ ਤੁਹਾਡੇ ਸਰਦਾਰ ਬੰਦਿਆਂ ਨੇ ਦੁਰਕਾਰੇ ਹੋਏ ਬੰਦੇ ਨੇ ਤੇ ਅੱਜ ਫੱਕਰਾਂ ਦੇ ਦਰਬਾਰ ਤੇ ਬਹਿ ਕੇ ਇਹਨਾਂ ਲੋਕਾਂ ਦੀ ਰੋਟੀ ਚੱਲਦੀ ਆ। ਸ਼ਰਮ ਕਰਿਆ ਕਰੋ ਬੋਲਣ ਲੱਗੇ। ਗੁਰੂ ਗ੍ਰੰਥ ਸਾਹਿਬ ਸਾਰੀ ਦੁਨੀਆ ਲਈ ਇੱਕ ਆ, ਇੱਕ ਓੰਕਾਰ ਆ ਗੁਰੂ ਮਹਾਰਾਜ, ਉਹਦੀ ਨਿੰਦਿਆ ਨਹੀਂ ਕਰੀਦੀ ਹੁੰਦੀ, ਕਿਉਂਕਿ ਪ੍ਰਮਾਤਮਾ ਜਿੱਥੇ ਵੀ ਜਾਓਗੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਦੱਸਣਗੇ। ਉਹਨੂੰ ਪੜ੍ਹੋ, ਉਹਨੂੰ ਵਿਚਾਰ ਕਰੋ। ਉਹ ਕਲਯੁਗ ਦੇ ਲੋਕੋ, ਕਵਿਸ਼ਰੋ, ਕੋਈ ਸੋਚ ਸਮਝ ਕੇ ਬੋਲਿਆ ਬੋਲਿਆ ਕਰੋ ਮਹਾਰਾਜ ਜੀ ਦਾ ਨਾਮ, ਠੀਕ ਆ? ਆ ਪ੍ਰਮਾਤਮਾ ਜੀ ਚੰਗਾ। ਸਰਦਾਰ ਜੀ, ਸ਼ੇਅਰ ਕਰਿਆ ਜੇ ਦੱਬ ਕੇ ਵੱਧ ਤੋਂ ਵੱਧ। ਤੇ ਆ ਭਾਈ ਸਰਦਾਰ ਖਾਲਸਾ ਜੀ ਖੜੇ ਹੋਏ। ਖਾਲਸਾ ਜੀ, ਇਹ ਮਹਾਰਾਜ ਜੀ ਫੱਕਰ ਜਿਹੜੇ ਆ ਗੁਰੂ ਗੋਬਿੰਦ ਉਹਨਾਂ ਦੀ ਕਿਰਪਾ ਦੇ ਨਾਲ ਹੀ ਬਣੇ ਆ ਨਾ?
ਉਹਨਾਂ ਦੀ ਥਾਪਨਾ ਦੇ ਨਾਲ ਆ। ਕੋਈ ਬੰਦਾ ਨਾਰਾਜ਼ ਹੋ ਕੇ ਮੁੜਦਾ ਇੱਥੋਂ? ਠੀਕ ਆ, ਅੱਜ ਤਾਈਂ ਸੁਣਿਆ ਵੀ ਕਿਸੇ ਦੇ ਕੋਈ ਜਾਂ ਕਿਸੇ ਨੂੰ ਵਹਿਮ ਚ ਪਾਇਆ ਹੋਵੇ ਇਹਨਾਂ ਨੇ ਜਾਂ ਭਰਮ ਚ ਪਾਇਆ ਹੋਵੇ ਇਹਨਾਂ ਨੇ? ਨਹੀਂ ਨਾ ਕਿਸੇ ਨੇ ਪਾਇਆ ਅੱਜ ਤਾਈਂ। ਜੋ ਆਉਂਦਾ ਏ ਆਪਦੀ ਸ਼ਰਧਾ ਨਾਲ ਆਉਂਦਾ ਏ ਤੇ ਸਭ ਝੋਲੀਆਂ ਭਰਦੇ ਆ। ਪਰਮਾਤਮਾ ਇੱਕੋ ਨੂਰ ਖੁਦਾ ਦਾ, ਦੇਵੀ ਦਰਬਾਰ ਇੱਕੋ ਹੀ ਮੰਨਣ ਲਈ ਕਹਿੰਦਾ ਏ। ਸ਼ਰਮ ਕਰੋ ਗਿਆਨੀ ਲਾਹਣਤੀਆ ਭੁਰਾ। ਆ ਵੇਖ ਗੁਰੂ ਮਹਾਰਾਜ ਦੇ ਉਹਦੇ ਫਕਰਾਂ ਦੇ ਦਰਬਾਰ ਤੇ ਸਿੱਖ ਵੀ ਖੜਾ ਹੋਇਆ ਏ। ਸਾਰੇ ਸਿੱਖਾਂ ਦੇ ਹੀ ਆ, ਸਿੱਖ ਤੇ ਸਿੱਖ ਹੀ ਖੜੇ ਹੋਏ ਨੇ। ਭਰਾਵਾ, ਕੁਛ ਨਿੰਦਿਆ ਕਰਨੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਲਿਖੀ ਹੋਈ। ਮਹਾਰਾਜ ਜੀ ਦਾ ਨਾਮ ਜਪਿਆ ਕਰੋ, ਵੱਧ ਤੋਂ ਵੱਧ ਨਾਮ ਲਿਆ ਕਰੋ। ਗੁਰਬਾਣੀ ਪੜ੍ਹਨੀ ਲਿਖਣੀ ਆਉਂਦੀ, ਉਹਨੂੰ ਵਿਚਾਰ ਕਰਨੀ ਵੀ ਸਿੱਖੋ ਵੀਰ ਮੇਰੇ। ਉਹ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਜੇ ਵੀਰ ਜੀ, ਇਹ ਉਹਦੇ ਜੇ ਹਰ ਇੱਕ ਬੰਦੇ ਕੋਲੇ ਜਾਵੇ, ਨਿੰਦਿਆ ਨਾ ਕਰੇ, ਕਿਉਂਕਿ ਹਰ ਦੁਨੀਆ ਦੇ ਵਿੱਚ ਹਰ ਪਹਿਲ ਮਹਾਰਾਜ ਅੱਗੇ ਲਿਆ ਦਿੰਦਾ ਹੁੰਦਾ ਇਹ ਗੱਲ ਨੂੰ। ਨਿੰਦਿਆ ਨਾ ਕਰਿਆ ਕਰੋ ਇੱਕ ਦੂਜੇ ਦੀ, ਠੀਕ ਆ ਜੀ। ਫੱਕਰਾਂ ਦੀ ਨਿੰਦਿਆ ਕਰਨ ਨੂੰ ਕੀ ਮੰਗਿਆ ਫੱਕਰਾਂ ਨੇ ਇਸ ਦੁਨੀਆ ਦੇ ਉੱਤੋਂ? ਫੱਕਰਾਂ ਦੀ ਨਿੰਦਿਆ ਕਰਨ ਲੱਗ ਜਾਂਦੇ ਆ, ਨਹੀਂ ਕਰਨੀ ਗੀ। ਸ਼ੇਅਰ ਕਰਿਆ ਜੇ ਦੱਬ ਕੇ, ਬਾਬੇ ਦਾਮੂ ਸ਼ਾਹ ਦਾ ਦਰਬਾਰ ਆ, ਦੱਬ ਕੇ ਸ਼ੇਅਰ ਕਰਿਆ ਜੇ ਵੀਰ, ਜਿਹੜੀ ਸਭ ਤਾਂ ਇਹ ਵੀਡੀਓ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਮਾਤਾ ਬੈਠੀਆਂ ਜਿਨ੍ਹਾਂ ਦੇ ਵਿਚਾਰਿਆਂ ਦੇ ਜਵਾਕ ਜੱਲੇ ਨਹੀਂ ਹੈਗੇ ਜਾਂ ਰੋਟੀ ਨਹੀਂ ਦਿੰਦੇ, ਬਥੇਰੀਆਂ ਵਿਚਾਰੀਆਂ ਮਾਤਾ ਜਾਂ ਬਜ਼ੁਰਗ ਆਉਂਦੀਆਂ ਜਿਹੜੇ ਇਹ ਫੱਕਰਾਂ ਦੇ ਦਰਬਾਰ ਤੇ ਆਸ ਲੈ ਕੇ ਆਉਂਦੀਆਂ ਏ। ਤੇ ਇਹਨਾਂ ਨੂੰ ਇੱਥੇ ਗੁਰੂ ਮਹਾਰਾਜ ਦੀ ਉਹਨਾਂ ਦੀ ਡਿਊਟੀ ਸਾਂਭੀ ਹੋਈ ਹੈ ਕੁਛ ਸਿੱਖਾਂ ਨੇ ਜਾਂ ਕੁਛ ਮੁੰਡਿਆਂ ਨੇ, ਵੀ ਜਿਹੜੇ ਆ ਕੇ ਇਹਨਾਂ ਦੇ ਵਿਚਾਰਿਆਂ ਨੂੰ ਰਾਸ਼ਨ ਜਿਹੜੇ ਹਰ ਹਫ਼ਤੇ ਬਾਅਦ ਦੇ ਕੇ ਜਾਂਦੇ ਆ, ਉਹ ਵੀ ਫੱਕਰਾਂ ਦੀ ਡਿਊਟੀ ਲਾਈ ਹੋਈ ਆ, ਜੇ ਫੱਕਰਾਂ ਨੂੰ ਧਰਮ ਗੁਰੂ ਇੱਕੋ ਮੰਨ ਕੇ, ਠੀਕ ਆ। ਤੇ ਪਰਮਾਤਮਾ ਫੱਕਰ ਕਿਸੇ ਨੂੰ ਦੇਣਾ ਜਾਣਦੇ ਆ ਵੀਰ ਜੀ, ਲੈਣਾ ਨਹੀਂ ਜਾਣਦੇ ਕਿਸੇ ਤੋਂ। ਕੁਛ ਹੋਸ਼ ਕਰਿਆ ਕਰੋ ਬੋਲਣ ਲੱਗੇ, ਸ਼ਰਮ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ। ਇੱਥੇ ਉਹ ਮਾਤਾ ਇਹ ਵਿਚਾਰੀਆਂ ਜਿਹੜੀਆਂ ਆਸ ਲੈ ਕੇ ਉਹਦੇ ਫੱਕਰ ਦੇ ਦਰਬਾਰ ਤੇ ਆਉਂਦੀਆਂ ਨੇ ਤੇ ਖਾਲੀ ਨਹੀਂ ਮੁੜਦੀਆਂ। ਕਿਉਂ ਮਾਤਾ, ਕਿਤੇ ਖਾਲੀ ਮੁੜੇ ਆ ਤੁਸੀਂ ਆਏ ਹੋਏ ਫੱਕਰ ਦੇ ਦਰਬਾਰ ਤੋਂ? ਤੇ ਸਾਡੇ ਹੀ ਜਹੇਦਾਰ ਬੰਦੇ ਜਿਹੜੇ ਬਿਨਾਂ ਕੁਛ ਸੋਚੇ ਸਮਝੇ ਤੋਂ ਫੱਕਰ ਇਉਂ ਆ ਜੀ, ਫੱਕਰ ਬਣਾ ਲਿਆ ਜੀ, ਫੱਕਰ ਨੂੰ ਪੂਜਾ ਕਰਨ ਲੱਗ ਗਏ ਓਏ। ਉਹ ਨਾ ਕਰੋ ਲੋਕੋ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਦੇ ਲੜ ਲੱਗਣ ਦਿਓ ਲੋਕਾਂ ਨੂੰ। ਸਾਡੇ ਵਰਗੇ ਬੰਦਿਆਂ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਉਹਦੇ ਦਰਬਾਰ ਤੇ ਆਉਂਦੇ ਆ, ਗੁਰੂ ਮਹਾਰਾਜ ਦੀ ਬਾਣੀ ਪੜ੍ਹਨੀ ਆ ਗਈ, ਉਹਦੀ ਇੱਕ ਇੱਕ ਸ਼ਬਦ ਦੀ ਵਿਆਖਿਆ ਕਰਨੀ ਆ ਗਈ, ਉਹਦੇ ਸਿਖਾਏ ਹੋਏ ਤੇ ਲਿਖੇ ਹੋਏ ਰਾਹ ਤੇ ਚੱਲ ਪਏ। ਗੁਰੂ ਮਹਾਰਾਜ ਜੀ ਆ ਫੱਕਰਾਂ ਦਾ ਦਰਬਾਰ ਆ, ਇਹਦੇ ਦਰਬਾਰ ਤੇ ਬੜੇ ਲੋਕ ਆਉਂਦੇ ਆ ਵਿਚਾਰੇ ਆਸਾਂ ਲੈ ਕੇ, ਪਰ ਇਹ ਤੋਂ ਖਾਲੀ ਨਹੀਂ ਜਾਂਦੇ। ਆ ਦੇਖੋ ਅੱਜ ਮਾਤਾ ਵਿਚਾਰੀਆਂ ਬੈਠੀਆਂ ਹੋਈਆਂ, ਕਿੰਨੇ ਵਾਰੀ ਆਉਂਦੀਆਂ ਮਾਤਾ, ਜਦੋਂ ਦੀਆਂ ਆਉਂਦੀਆਂ ਕਿਤੇ ਫੱਕਰ ਨੇ ਖਾਲੀ ਮੋੜਿਆ? ਕਿਤੇ ਤੁਹਾਡਾ ਕਿਸੇ ਕੋਈ ਲੈਣ ਆਏ ਆਸ ਮੋੜੀ ਕਿਸੇ ਨੇ? ਕਿਹੜੇ ਦਰਬਾਰ ਤੋਂ ਲੈ ਕੇ ਜਾਂਦੇ ਆ? ਬਾਬੇ ਦਾਮੂ ਸ਼ਾਹ ਦੇ ਦਰਬਾਰ ਤੋਂ, ਠੀਕ ਆ। ਜੋ ਆਸ ਲੈ ਕੇ ਆਉਣੇ ਮਿਲਦਾ ਕਿ ਨਹੀਂ ਮਿਲਦਾ? ਉਸੇ ਨੂੰ ਗੁਰੂ ਮੰਨਦੇ, ਗੁਰੂ ਮੰਨ ਕੇ ਗੁਰੂ ਮਹਾਰਾਜ ਜੀ ਦੇ ਨਾਂ ਤੇ। ਦੇਖੋ ਨਾ ਬੋਲੋ ਇਹੋ ਜਿਹਾ ਕਿ ਗੁਰੂ ਮਹਾਰਾਜ ਜੀ ਦੀ ਸੇਵਾ ਜਿਹੜੀ ਆ ਨਾ, ਉਹ ਹਰ ਜਗ੍ਹਾ ਇੱਕ ਓੰਕਾਰ ਦਾ ਹੀ ਰੂਪ ਆ। ਤੇ ਆਪਦੇ ਆਪ ਨੂੰ ਵੱਡੇ ਰੱਬ ਨਾ ਸਮਝਿਆ ਕਰੋ ਕਵਿਸ਼ਰੀ ਮਹਾਰਾਜ ਜੀ, ਨਾ ਕਿਹਾ ਕਰੋ ਫੱਕਰ ਏਦਾਂ ਹੁੰਦੇ ਆ ਤੇ ਫਲਾਨਾ ਹੁੰਦੇ ਆ। ਗੁਰੂ ਮਹਾਰਾਜ ਜੀ ਦੇ ਸੇਵਾ ਕਰਨ ਆਉਂਦੇ ਆ ਲੋਕ, ਭੁੱਖੇ ਵੀ ਆਉਂਦੇ ਤੇ ਰੱਜੇ ਵੀ ਆਉਂਦੇ, ਨੀਵੇਂ ਹੋ ਕੇ ਆਉਂਦੇ ਆ। ਠੀਕ ਆ, ਸ਼ੇਅਰ ਕਰਿਓ ਮੇਰੇ ਬਾਈ ਜ਼ਿਆਦੇ ਤੋਂ ਜ਼ਿਆਦਾ। ਇੱਕ ਪਰਮਾਤਮਾ ਉਹ ਦਰਬਾਰ ਆ ਜਿਹੜਾ ਕਿਸੇ ਨੂੰ ਖਾਲੀ ਨਹੀਂ ਮੋੜਦਾ ਅੱਜ ਤਾਈਂ। ਨਿੰਦਿਆ ਕਰਨ ਵਾਲਿਓ, ਕਿਉਂ ਇਸ ਕਲਯੁਗ ਨੂੰ ਮਹਾਨ ਕਰਦੇ ਆ ਤੁਸੀਂ? ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਕਰ ਬਾਬਾ ਦਾਮੂ ਸ਼ਾਹ ਜੀ, ਜੈ ਹੋਵੇ ਉਹਨਾਂ ਦੀ ਹਮੇਸ਼ਾ।